ਲਓ ਵੀ ਦੋਸਤੋ, ਜਿੰਨੇ ਵੀ ਮੇਰਾ YouTube ਦੇਖਦੇ ਆ ਤੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਅੱਜ ਆਪਾਂ ਪਹੁੰਚੇ ਹੋਏ ਆ, ਬਹੁਤ ਹੀ ਨਾਜ਼ੁਕ ਸਥਿਤੀ ਦਿਖਾਵਾਂਗੇ ਤੁਹਾਨੂੰ ਘੱਗਰ ਨਦੀ ਦੀ, ਜਿੱਥੇ ਪਾਣੀ ਨਾਲ ਕਈ ਪਿੰਡ ਡੁੱਬ ਚੁੱਕੇ ਆ ਤੇ ਆਪਾਂ ਪਿੰਡਾਂ ਨੂੰ ਕੈਪਚਰ ਕਰਨ ਆਏ ਆ। ਬਾਈ ਹੋਰੀ ਸੇਵਾਦਾਰ ਦਿਖਾਵਾਂਗੇ ਨਾਲੀ ਦਾ ਪੁਲ ਬੰਨ੍ਹਦੇ ਹੋਏ। ਰਾਤੀ ਪਾਣੀ ਟੁੱਟ ਗਿਆ ਸੀ ਤੇ ਕਰੀਬਨ ਰਾਤ ਨੂੰ ਦੋ ਵਜੇ ਦੁਬਾਰਾ ਫਿਰ ਪਾਣੀ ਦਾ ਬੰਨ੍ਹ ਟੁੱਟ ਗਿਆ ਤੇ ਸੰਗਤਾਂ ਬਹੁਤ ਜ਼ੋਰਦਾਰ ਸੇਵਾ ਨਾਲ ਲੱਗੀਆਂ ਹੋਈਆਂ। ਤੁਹਾਨੂੰ ਅਗਲੇ ਵਲੌਗ ਦੇ ਵਿੱਚ ਦਿਖਾਵਾਂਗੇ ਪੂਰਾ, ਆਪਾਂ ਨਾਲੀ ਨੂੰ ਕਵਰ ਕਰਾਂਗੇ। ਤੇ ਚਲੋ ਆਪਾਂ ਅਗਲ- ਅੱਗੇ ਪੂਰਾ ਬਲੌਗ ਦੇਖਦੇ ਰਹੋ ਤੇ ਤੁਹਾਨੂੰ ਨਾਲੀ ਦਾ ਬਲੌਗ ਦਿਖਾਵਾਂਗੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਨਾਲੀ ਬੰਨੋ ਬੰਨ ਚੜੀ ਹੋਈ ਹੈ, ਉੱਪਰ ਤੱਕ ਪਾਣੀ ਹੈ। ਤੇ ਮੇਰੇ ਪਿੱਛੇ ਤੁਸੀਂ ਪੁਰਾਣਾ ਪੁਲ ਜੋ ਪਨਿਹਾਰੀ ਪਿੰਡ ਵਾਲੇ ਲੋਕਾਂ ਵੱਲੋਂ ਬਣਾਇਆ ਹੋਇਆ ਸੀ, ਲੋਕਲ ਪੁਲ, ਤੇ ਸਰਕਾਰੀ ਪੁਲ ਬਣ ਰਿਹਾ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋਵੋਗੇ। ਇਹਦੇ ਉੱਤੇ ਹਜੇ ਅੰਡਰ ਕੰਸਟਰਕਸ਼ਨ ਹੈ, ਟਰੱਕ ਖੜੇ ਹੈ ਤੇ ਤੁਹਾਨੂੰ ਪਾਣੀ ਦਾ ਲੈਵਲ ਦਿਖਾਉਂਦੇ ਆ।
ਠੀਕ ਹੈ ਜੀ। ਸ਼ਾਬਾਸ਼ ਸ਼ਾਬਾਸ਼। ਪ੍ਰਸਾਦ ਜੀ, ਵੀਰ ਪ੍ਰਸਾਦ ਜੀ, ਜੈ ਸੇਵਾ। ਪ੍ਰਸਾਦ ਵੀਰੇ, ਪ੍ਰਸਾਦ।
ਸਾਹਮਣੇ ਬਾਈ ਤੁਸੀਂ ਪੁਲ ਦਾ ਸਤਰ ਦੇਖ ਰਹੇ ਹੋ ਪਾਣੀ ਦਾ, ਪੁਲ ਦੇ ਨਾਲ ਲੱਗਿਆ ਹੋਇਆ ਜਮਾਂ। ਤੁਹਾਨੂੰ ਦਿਖਾ ਦਿੰਦੇ ਆ, ਪਾਣੀ ਵੱਧ ਰਿਹਾ, ਘਟ ਨਹੀਂ ਰਿਹਾ ਬਿਲਕੁਲ ਵੀ। ਪਾਣੀ ਬਹੁਤ ਜ਼ਿਆਦਾ ਹੈ। ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਪਾਣੀ ਘਟ ਜੇ। ਕਈ ਪਿੰਡਾਂ ਨੂੰ ਬਹੁਤ ਜ਼ਿਆਦਾ ਖਤਰਾ ਹੋਇਆ ਵਿਆ ਵੀ। ਇੱਧਰ ਤੁਸੀਂ ਦੇਖੋਗੇ ਗੱਟੇ ਭਰ ਕੇ ਰੱਖੇ ਹੋਏ ਆ ਸੰਗਤਾਂ ਨੇ। ਕੁਛ ਬਾਈ ਇੱਥੇ ਪਹਿਰੇ ਤੇ ਵੀ ਰੱਖੇ ਹੋਏ ਆ, ਜਿਵੇਂ ਪਾਣੀ ਦਾ ਸਤਰ ਵੱਧਦਾ ਤਾਂ ਅਲਰਟ ਕਰ ਦਿੰਦੇ ਆ ਸੰਗਤਾਂ ਨੂੰ, ਕਿਉਂਕਿ ਹੁਣ ਸੰਗਤਾਂ ਥੋੜ੍ਹੀਆਂ ਜਿਹੀਆਂ ਅੱਗੇ ਗਈਆਂ ਹੋਈਆਂ ਜਿੱਥੇ ਨਾਲੀ ਟੁੱਟੀ ਹੋਈ ਹੈ। ਤੇ ਪਾਣੀ ਤੁਸੀਂ ਹਾਲ ਦੇਖ ਸਕਦੇ ਹੋ, ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਜ਼ਿਆਦਾ ਪਾਣੀ ਹੈ ਬਾਈ, ਕਈ ਸਾਲਾਂ ਦਾ ਰਿਕਾਰਡ ਤੋੜਤਾ ਪਾਣੀ ਨੇ। ਪਾਣੀ ਹੀ ਪਾਣੀ ਹੈ। ਆਸ-ਪਾਸ ਦੇ ਕਿਸਾਨ ਦੱਸ ਰਹੇ ਆ ਵੀ ਇਹ ਪਾਣੀ ਖੇਤਾਂ ਵਾਸਤੇ ਬਹੁਤ ਜ਼ਿਆਦਾ ਹਾਨੀਕਾਰਕ ਹੈ ਬਈ। ਜਿਹੜੇ ਵੀ ਖੇਤਾਂ ਦੇ ਵਿੱਚ ਵੜ ਜਾਂਦਾ ਹੈ ਤਾਂ ਫਸਲ ਮੱਚ ਕੇ ਸੁਆਹ ਹੋ ਜਾਂਦੀ ਹੈ ਜਮਾਂ। ਤੇ ਉਧਰ ਸੇਵਾਦਾਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੱਡੀਆਂ ਤੇ ਜਾ ਰਹੇ ਹੈ, ਟਰੈਕਟਰਾਂ ਤੇ ਜਾ ਰਹੇ ਹੈ, ਟਰਾਲੀਆਂ ਤੇ ਜਾ ਰਹੇ ਹੈ। ਬਹੁਤ ਜ਼ਿਆਦਾ ਸੰਗਤ ਜਾ ਰਹੀ ਹੈ ਤੇ ਸੰਗਤਾਂ ਵਾਸਤੇ ਲੰਗਰ ਪਾਣੀ ਦੀ ਵਿਵਸਥਾ, ਜਿੰਨੀ ਵੀ ਲੋਕਾਂ ਤੋਂ ਸੇਵਾ ਹੋ ਰਹੀ ਹੈ, ਲੋਕ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹੈ। ਤੇ ਆਪਣੀ ਜਿੰਨੀ ਵੀ ਵੀਡੀਓ ਦੇਖ ਰਹੇ ਹੈ ਸਾਰੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ, ਕਿਉਂਕਿ ਵੱਧ ਤੋਂ ਵੱਧ ਸੰਗਤਾਂ ਪੁਲ ਤੇ ਪਹੁੰਚ ਸਕਣ, ਇਹ ਸੇਵਾ ਕਰ ਸਕਣ। ਇੱਧਰ ਬਾਈ ਹੋਰੀ ਵੀ ਆਏ ਆ ਪੁਲ ਦੇ ਉੱਤੇ ਨਾਲੀ ਦੀ ਤਾਜ਼ਾ ਅਪਡੇਟ ਜਾਣਨ ਵਾਸਤੇ। ਬਾਈ ਹੋਰਾਂ ਨਾਲ ਕਰਾਂਗੇ ਗੱਲਬਾਤ। ਬਾਈ ਮਿਲਿਆ ਬਾਈ ਆਪਾਂ ਨੂੰ ਭੀਮੇ ਤੋਂ ਐ ਤੇ ਦੇਖ ਕੇ ਆਏ ਆ, ਪਿੱਛੇ ਵੀ ਕਹਿੰਦੇ ਕਿਤੇ ਪਾਣੀ ਲੀਕ ਹੋ ਗਿਆ ਸੀ, ਇਹਨਾਂ ਤੋਂ ਜਾਣਦੇ ਆ। ਕੱਲ ਵੀ ਇਹ ਆਏ ਸੀ, ਬਾਈ ਹੋਰੀ ਦੱਸਣਗੇ ਆਪਾਂ ਨੂੰ ਕੀ ਸਿਚੁਏਸ਼ਨ ਹੈ ਬਾਈ ਨਾਲੀ ਦੀ।
ਨਾਲੀ ਦਾ ਹੀ ਹਾਲ ਤਾਂ ਇਹਦਾ ਮਤਲਬ ਕੇਰਾਂ ਤਾਂ ਕੋਈ ਉਤਰਨ ਦਾ ਕੋਈ ਨਾਨ ਮੂਜ ਹੈ ਨਹੀਂ ਜੀ।
ਅੱਛਾ।
ਪਾਣੀ ਪਿੱਛੇ ਤੇਜ਼ ਬਹੁਤ ਹੈ।
ਤੇ ਕੱਲ ਮੈਂ ਰਿਸ਼ਤੇਦਾਰੀ ਦੇ ਵਿੱਚ ਬੈਠਾ ਸੀ, ਅਸੀਂ ਸਿੱਧਾ ਲਾਈਵ ਦੇਖ ਰਹੇ ਸੀ ਇਹ ਪਾੜ ਨੂੰ।
ਅੱਛਾ ਜੀ।
ਇਹਨਾਂ ਨੇ ਕੀ ਕਰਿਆ ਵੀ ਪਹਿਲਾਂ ਕਹਿੰਦੇ ਨੇ, ਦੱਸਣ ਵਾਲੇ ਦੱਸ ਰਹੇ ਨੇ ਵੀ ਥੋੜਾ ਜਿਹਾ ਪਾੜ ਹੀ ਸੀਗਾ, ਤਾਂ ਉੱਥੇ ਬੰਦੇ ਨਹੀਂ ਸੀਗੇ ਉਦੋਂ, ਕੋਈ ਦੋ ਕੁ ਬੰਦੇ ਸੀਗੇ, ਤਾਂ ਉਸ ਕਰਕੇ ਉਹ ਪਾਣੀ ਜ਼ਿਆਦਾ ਲੀਕ ਹੋ ਗਿਆ।
ਹੂੰ।
ਬਕਸਰ ਕਿਨਾਰੇ ਤੋਂ ਇਹ ਪੰਜ ਚਾਰ ਪੰਜ ਕਿੱਲੇ ਦੂਰ ਵਗਲਿਆ ਹੋਇਆ ਜਿਹੜਾ ਬੰਨ ਹੈ, ਇਹ ਟੁੱਟਿਆ ਜਿਹੜਾ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਉਹਨਾਂ ਨੇ ਕੀ ਕਰਿਆ, ਸੇਵਾਦਾਰਾਂ ਨੇ, ਲੋਕ ਇਕੱਠੇ ਹੋ ਗਏ, ਨਰੇਗਾ ਵਾਲੇ ਆ ਗਏ ਸਾਰੇ, ਉਹਨਾਂ ਨੇ ਇਕੱਠੇ ਹੋ ਕੇ ਤੇ ਬਹੁਤ ਸਾਰਾ ਮਤਲਬ ਉਦਮ ਕੀਤਾ ਉਹਨਾਂ ਨੇ, ਤੇ ਗੱਟੇ ਭਰ ਭਰ ਕੇ ਉਹਨਾਂ ਨੇ ਉਦੋਂ ਵੀ ਪਰੇ ਜਾ ਕੇ ਕਿੱਲਾ ਦੂਰ ਵਗਲਿਆ। ਐਡੇ ਐਡੇ ਪਾਣੀ ਦੇ ਵਿੱਚ ਫਿਰਦੇ ਸੀ ਵਿਚਾਰੇ। ਉਹਨਾਂ ਨੇ ਪਹਿਲਾਂ ਤਾਂ ਉਹ ਆਪਣਾ ਟੋਚਨ ਲਾਇਆ ਕਿੱਲੇ ਕੱਢ ਕੇ, ਫਿਰ ਉਹਨਾਂ ਨੇ ਇੱਕ ਜਾਲ ਲਾਇਆ, ਜਾਲ ਦੇ ਨਾਲ ਦਰਖਤ ਲਾਏ। ਫਿਰ ਉਹਨਾਂ ਨੇ ਮੇਰੇ ਦੇਖਣ ਦੇ ਵਿੱਚ ਲਾਈਫ ਦੇ ਉੱਤੇ ਮੈਂ ਦੇਖਿਆ ਸੀਗਾ, ਤਾਂ ਉਹਨਾਂ ਨੇ ਮਤਲਬ ਐਡਾ ਐਡਾ ਬੰਨ ਕਰ ਲਿਆ ਸੀ ਵੀ ਪਾਣੀ ਤੋਂ ਇੰਨਾ ਉੱਚਾ ਕਰਤਾ ਸੀ ਬੰਨ ਉਹ।
ਬਾਈ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਤੇ ਉਸ ਲੋਕਾਂ ਤੋਂ ਜੀ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਉਹਨਾਂ ਪੀੜਤਾਂ ਦੀ ਮਦਦ ਕੀਤੀ ਜਾਵੇ, ਜਿਹੜੇ ਵਿਚਾਰੇ ਕੋਈ ਅੱਜ ਹੁਣ ਮੈਂ ਇਸ ਟਾਈਮ ਦੇ ਵੀ ਲਾ ਲਓ ਕਿੰਨੇ ਕੱਲ੍ਹ ਦੇ ਖੱਪ ਰਹੇ ਨੇ ਉਹ।
ਬਹੁਤ ਸੰਗਤ ਆਈ ਹੋਈ ਹੈ ਬਾਈ।
ਹਾਂਜੀ, ਕੱਲ੍ਹ ਕਰੀਬ ਉਸ ਟਾਈਮ ਦੇ ਵਿੱਚ ਮੈਂ ਦੋ ਕੁ ਵਜੇ ਦੀ ਗੱਲ ਹੈ ਜੀ, ਉਸ ਟਾਈਮ ਦੇ ਵਿੱਚ ਹਜ਼ਾਰ ਗਿਆਰਾਂ ਸੌ ਬੰਦਾ ਇਕੱਠਾ ਹੋ ਗਿਆ ਸੀਗਾ ਜੀ ਉੱਥੇ।
ਅੱਛਾ, ਬਾਈ ਦੇ ਦੱਸਣ ਦੇ ਯੋਗ ਹੈ ਗੱਲ ਵੀ ਕੱਲ੍ਹ ਗਿਆਰਾਂ ਸੌ ਬੰਦਾ ਉੱਥੇ ਇਕੱਠਾ ਹੋ ਗਿਆ ਸੀ ਨਾਲੀ ਦੇ ਉੱਤੇ, ਜਿੱਥੇ ਪੁਲ ਟੁੱਟਿਆ ਹੋਇਆ, ਬੰਨ੍ਹ ਟੁੱਟਿਆ ਹੋਇਆ ਤੇ ਕਾਫੀ ਜ਼ਿਆਦਾ ਵੱਡਾ ਪਾੜ ਪਿਆ ਹੋਇਆ। ਤੇ ਸੰਗਤਾਂ ਨੂੰ ਬੇਨਤੀ ਹੈ ਬਾਈ ਦੀ ਵੀ, ਇੱਧਰ ਹੋਰ ਵੀ ਬਾਈ ਆਏ ਹੋਏ ਆ, ਕਿ ਵੱਧ ਤੋਂ ਵੱਧ ਸੰਗਤਾਂ ਆਉਣ ਤੇ ਇੱਥੇ ਸੇਵਾ ਕਰਵਾਉਣ। ਜਿਵੇਂ ਵੀ ਜਿੱਦਾਂ ਦੀ ਵੀ ਕਿਸੇ ਤੋਂ ਸੇਵਾ ਹੋ ਸਕਦੀ ਹੈ ਉਵੇਂ ਦੀ ਕਰ ਸਕਦਾ।
ਹਾਂ, ਨਾਲ ਜੀ ਮਤਲਬ ਗੱਟਿਆਂ ਦੀ ਸੇਵਾ ਵੀ ਜ਼ਰੂਰੀ ਹੈ ਜੀ, ਗੱਟੇ ਵੀ।
ਗੱਟੇ ਜਿਹੜੇ ਬਾਈ ਖਾਲੀ ਹੈ, ਬਾਈ ਦੀ ਬੇਨਤੀ ਸੁਣ ਸਕਦੇ ਹੋ ਤੁਸੀਂ।
ਹਾਂ, ਤੇ ਕੱਲ੍ਹ ਮਤਲਬ ਦੱਸਣੀ ਦੱਸ ਰਹੇ ਸਾਨੂੰ ਜੀ ਵੀ ਅੱਸੀ ਕੁ ਫੁੱਟ ਦਾ ਪਹਾੜ ਹੈ।
ਅੱਸੀ ਫੁੱਟ ਦਾ ਪਾੜ ਕਹਿ ਰਹੇ ਆ ਬਾਈ ਹੋਰੀ। ਬਾਈ ਹੋਰੀ ਇੱਕ ਬੇਨਤੀ ਵੀ ਕਰ ਰਹੇ ਆ ਤੇ ਸਾਰੇ ਸੁਣਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤਾਂ ਕਿ ਆਪਣੇ ਨਾਲੀ ਤੇ ਜਿਹੜਾ ਪਾੜ ਪਿਆ ਹੋਇਆ ਇਹਨੂੰ ਜਲਦੀ ਤੋਂ ਜਲਦੀ ਕੰਟਰੋਲ ਕੀਤਾ ਜਾ ਸਕੇ ਤੇ ਕਈ ਪਿੰਡਾਂ ਨੂੰ ਆਪਾਂ ਬਚਾ ਸਕੀਏ।
ਹਾਂਜੀ ਸਰ। ਹਾਂਜੀ, ਇਹਦੇ ਵਿੱਚ ਚਾਰ ਪੰਜ ਪਿੰਡ ਆਉਂਦੇ ਆ ਜੀ, ਨੇਜਾ ਡੱਲਾ ਆਉਂਦਾ ਸਭ ਆਪਣਾ, ਦੋਨੇ ਫਰਮਾਈਆਂ ਆਉਂਦੀਆਂ ਨੇ, ਪਨਿਹਾਰੀ ਆ ਗਈ ਜੀ। ਤੇ ਅੱਗੇ ਮਤਲਬ ਖਤਰਾ ਤਾਂ ਰੰਗੇ ਤੀਕਰ ਵੀ ਹੈਗਾ, ਚਲੋ ਅੱਗੇ ਵੀ ਇੱਕ ਨਾਲੀ ਹੋਰ ਨਿਕਲ ਰਹੀ ਹੈ, ਤਾਂ ਇਸ ਕਰਕੇ ਅੱਗੇ ਨੇਜੇ ਡੱਲੇ ਦੇ ਤੋਂ ਪਾਰ ਵੀ ਗੱਡੀ ਦੀ ਲੀਹ ਤੀਕਰ ਪਾਣੀ ਪਹੁੰਚ ਸਕਦਾ ਜੀ ਇਹ।
ਬਾਈ ਦੇ ਦੱਸਣਯੋਗ ਗੱਲ ਹੈ ਵੀ ਇਹ ਪਾਣੀ ਅੱਗੇ ਵੱਧਦਾ ਹੋਇਆ, ਜਿਹੜੀ ਸਾਈਡ ਟੁੱਟਿਆ ਕਿ ਸਰਸੇ ਵਾਲੀ ਸਾਈਡ ਵੀ ਪਾਣੀ ਜਾ ਸਕਦਾ ਤੇ ਕਈ ਪਿੰਡਾਂ ਨੂੰ ਤਬਾਹ ਕਰ ਸਕਦਾ। ਤੇ ਬਾਈ ਘਰੇ ਬੈਠੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚੋ, ਸੇਵਾ ਕਰਵਾਓ, ਤਾਂ ਕਿ ਇਸ ਪਾਣੀ ਦੇ ਉੱਤੇ ਕੁਛ ਨਾ ਕੁਛ ਆਪਾਂ ਠੱਲ ਪਾ ਸਕੀਏ। ਤੇ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਵਾਹਿਗੁਰੂ ਦੀ ਕਿਰਪਾ ਹੋਵੇ ਤੇ ਜਲਦੀ ਤੋਂ ਜਲਦੀ ਜਿਹੜਾ ਪਾਣੀ ਦਾ ਪਾੜ ਪਿਆ ਹੋਇਆ ਇਹਨੂੰ ਆਪਾਂ ਠੱਲ ਸਕੀਏ। ਬਾਈ ਹੋਰੀ ਪਹੁੰਚੇ ਸੀ ਇੱਥੇ, ਇਹਨਾਂ ਨਾਲ ਗੱਲਬਾਤ ਕਰਕੇ ਆਪਾਂ ਨੂੰ ਬਹੁਤ ਵਧੀਆ ਲੱਗਿਆ। ਤੇ ਆਪਾਂ ਸ਼ਾਮ ਵਾਲੇ ਸ਼ੋਅ ਦੇ ਵਿੱਚ ਤੁਸੀਂ ਦੇਖੋਗੇ ਬਾਈ ਦੀ ਲਾਈਵ ਰਿਕਾਰਡਿੰਗ ਆਪਾਂ ਦਿਖਾਵਾਂਗੇ, ਆਪਣੇ ਲਾਗੇ ਪਿੰਡ ਭੀਮੇ ਤੋਂ ਹੈ।
ਹਾਂਜੀ।
ਨਾਲੀ ਪੁਲ ਦੇ ਉੱਤੇ ਵੀਰੇ ਸੇਵਾ ਚੱਲ ਰਹੀ ਹੈ, ਬੰਨ ਟੁੱਟਿਆ ਹੋਇਆ ਤੇ ਸੰਗਤਾਂ ਦੇਖੋ ਕਿੰਨਾ ਪਿਆਰ, ਉਤਸ਼ਾਹ ਤੇ ਬਾਬੇ ਦੇ ਨਾਅਰੇ ਲਾਉਂਦੀਆਂ ਹੋਈਆਂ ਗੱਟੇ ਭਰ ਕੇ ਮਿੱਟੀ ਦੇ ਲੈ ਕੇ ਆ ਰਹੀਆਂ ਬੰਨ ਬੰਨਣ ਵਾਸਤੇ। ਤੇ ਇੱਧਰ ਤੁਹਾਨੂੰ ਬੰਨ ਟੁੱਟਿਆ ਹੋਇਆ ਵੀ ਦਿਖਾਉਂਦੇ ਕਿੰਨੀ ਭੀੜ ਹੈ, ਸੰਗਤਾਂ ਕੱਲ੍ਹ ਰਾਤ ਤੋਂ ਸੇਵਾ ਕਰ ਰਹੀਆਂ ਤੇ ਉਤਸ਼ਾਹ ਕਮ ਨਹੀਂ ਹੋਇਆ। ਇੱਧਰ ਡੀਸੀ ਸਾਹਿਬ ਵੀ ਪਹੁੰਚ ਚੁੱਕੇ ਇੱਥੇ। ਤੇ ਆ ਵੀਰੇ ਬੰਨ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਸਾਹਮਣੇ ਇੱਥੋਂ ਬੰਨ ਟੁੱਟਿਆ ਹੋਇਆ, ਸੰਗਤਾਂ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਮਿਹਨਤ ਨਾਲ ਬੰਨ ਬੰਨਣ ਵਾਸਤੇ। ਤੇ ਲੋਕ ਵਿਚਾਰੇ ਸੰਗਤਾਂ ਸੇਵਾ ਕਰ ਰਹੀਆਂ, ਲੰਗਰ ਲੈ ਕੇ ਵੀ ਸੰਗਤਾਂ ਪਹੁੰਚੀਆਂ, ਪਾਣੀ ਦੀਆਂ ਬੋਤਲਾਂ ਦੀ ਸੇਵਾ ਕਰ ਰਹੀਆਂ। ਤੇ ਵੱਧ ਤੋਂ ਵੱਧ ਲੋਕ ਜਿੰਨੇ ਵੀ ਆਪਣੀ ਵੀਡੀਓ ਦੇਖ ਰਹੇ ਸਾਰੇ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਤਾਂ ਕਿ ਪਨਿਹਾਰੀ ਪੁਲ ਦੇ ਉੱਤੇ ਜਲਦੀ ਤੋਂ ਜਲਦੀ ਕਾਬੂ ਪਾਇਆ ਜਾ ਸਕੇ, ਸੰਗਤਾਂ ਵੱਧ ਤੋਂ ਵੱਧ ਪਹੁੰਚ ਸਕਣ।
ਬਾਬੇ ਦੇ ਜੈਕਾਰੇ ਲੱਗਦੇ ਹੋਏ। ਇੱਧਰ ਜਿਹੜਾ ਪਾਣੀ ਟੁੱਟਿਆ ਹੋਇਆ ਵੀਰੇ, ਦੂਜੇ ਖੇਤਾਂ ਦੇ ਵਿੱਚ ਵੜ ਗਿਆ, ਜੋ ਕਿ ਬਹੁਤ ਭਾਰੀ ਨੁਕਸਾਨ ਹੋ ਚੁੱਕਿਆ ਹੈ। ਤੇ ਸਾਰੇ ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚੋ ਟਰੈਕਟਰ ਟਰਾਲੀਆਂ ਲੈ ਕੇ, ਜਿਹੜੇ ਸਾਧਨ ਹੈ ਉਹਦੇ, ਤਾਂ ਕਿ ਪਾਣੀ ਦੇਖੋ ਕਿਸ ਤਰ੍ਹਾਂ ਫਸਲਾਂ ਨੂੰ ਤਬਾਹ ਕਰ ਰਿਹਾ। ਇਹ ਪਨਿਹਾਰੀ ਨਾਲੀ ਟੁੱਟੀ ਹੋਈ ਹੈ ਬਈ ਨਾਗੋ ਕੀ ਕੋਲੇ, ਜਿਹੜਾ ਪਨਿਹਾਰੀ ਸਰਕਾਰੀ ਪੁਲ ਬਣ ਰਿਹਾ ਉਸ ਤੋਂ ਦੋ ਢਾਈ ਕਿਲੋਮੀਟਰ ਅੱਗੇ ਜਾ ਕੇ ਟੁੱਟੀ ਹੋਈ ਹੈ। ਤਾਂ ਸਾਹਮਣੇ ਬਾਈ ਟਰੈਕਟਰ ਭਰ ਕੇ ਲੈ ਕੇ ਆਏ ਗੱਟਿਆਂ ਦਾ, ਪੰਜਾਹ ਸੱਠ ਗੱਟੇ, ਸੌ ਗੱਟੇ ਇਕੱਠੇ ਸਿੱਟਣਗੇ ਨਾਲੀ ਦੇ ਵਿੱਚ। ਤੁਹਾਨੂੰ ਦਿਖਾਉਂਦੇ ਹਾਂ ਸੰਗਤਾਂ ਦੇ ਪਿਆਰ ਦਾ ਉਤਸ਼ਾਹ ਬਾਈ, ਲੋਕਾਂ ਏਕਤਾ ਹੋਣੀ ਚਾਹੀਦੀ ਹੈ, ਬਲ ਹੋਣਾ ਚਾਹੀਦਾ। ਵੱਡੇ ਤੋਂ ਵੱਡੇ ਦਰਿਆ ਵੀ ਬੰਨ੍ਹ ਦਿੰਦੇ ਆ। ਤੇ ਟਰੈਕਟਰ ਦੇਖੋ ਗੱਟਿਆਂ ਦਾ ਭਰ ਕੇ ਲੈ ਕੇ ਆਈਏ ਸੰਗਤ।
ਇਧਰੋਂ ਹੀ ਮਾੜਾ ਜਿਹਾ ਉਰੇ ਨੂੰ ਆ ਜਾ, ਇਸ ਪਾਸੇ ਨੂੰ ਇੱਥੇ ਆ ਜਾ।
ਡੀਸੀ ਸਾਹਿਬ ਨੂੰ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਲੋਕ, ਸਹਾਇਤਾ ਕੀਤੀ ਜਾਵੇ। ਆ ਬਾਈ ਸਾਹਮਣੇ ਤੁਸੀਂ ਦੇਖ ਸਕਦੇ ਹੋ ਪਾੜ ਪਿਆ ਹੋਇਆ ਨਾਲੀ ਦੇ ਵਿੱਚ, ਰਾਤ ਦੇ ਰੋਜ਼ ਲੱਗੇ ਹੋਏ ਆ ਦੋ ਵਜੇ ਦੇ, ਤੇ ਸੰਗਤਾਂ ਸੇਵਾ ਕਰ ਰਹੀਆਂ। ਗੱਟੇ ਗੱਟੇ ਨਾਲ ਬਾਈ ਨਾਲੀ ਬੰਨ ਰਹੇ ਆ, ਬਹੁਤ ਜ਼ਿਆਦਾ ਲੋਕ ਪਹੁੰਚੇ ਹੋਏ ਆ।
ਚਲੋ ਵੀ ਚਲੋ ਛਰੇ ਵਾਹ ਵੀ ਵਾਹ ਮੁੰਡਿਓ। ਬੋਲੀਏ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ।
ਆ ਜਾਓ, ਆ ਜਾਓ ਭਾਈ, ਆ ਜਾਓ ਬਾਪੂ ਜੀ, ਦੇਖਿਆ ਜੇ।
ਇੱਧਰ ਹੋ ਜਾਓ। ਸਾਈਡ ਤੋਂ।
ਟਰੈਕਟਰਾਂ ਹੀ ਟਰੈਕਟਰ ਭਰ ਕੇ ਲਈ ਆਉਂਦੇ ਬਾਈ ਮਿੱਟੀ ਦੇ ਗੱਟੇ, ਤੇ ਸੰਗਤ ਇੱਥੋਂ ਲੈ ਕੇ ਪੁਲ ਤੇ ਪਾ ਰਹੀ ਹੈ। ਦੇਖੋ ਸੇਵਾ ਹੁੰਦੀ।
एक
ਆ ਸਿਰਸਾ ਦੇ ਡੀਸੀ ਵੀ ਪਹੁੰਚੇ ਹੋਏ ਜੀ ਇੱਥੇ।
ਤੁਸੀਂ ਗਾਂਹ ਜਾਣ ਵਾਲੇ ਬਣੋਗੇ, ਇੱਥੇ ਭੀੜ ਹੀ ਬੜੀ ਏ। ਨਹੀਂ ਕਿਤੇ।
ਸਾਹਮਣੇ ਬਾਈ ਦਰਖਤਾਂ ਨੂੰ ਵੱਢ ਵੱਢ ਕੇ ਜਿੱਥੇ ਪਾਣੀ ਟੁੱਟਿਆ ਹੋਇਆ ਉੱਥੇ ਪਹੁੰਚਾ ਰਿਹਾ ਵੱਡੇ ਵੱਡੇ ਟਾਹਣੇ, ਤਾਂ ਕਿ ਪਾਣੀ ਨੂੰ ਰੋਕਿਆ ਜਾ ਸਕੇ। ਸਾਹਮਣੇ ਤੁਸੀਂ ਸੰਗਤ ਦੇਖ ਰਹੇ ਹੋ, ਇਕਜੁੱਟ ਹੋ ਕੇ ਸੇਵਾ ਕਰ ਰਹੀ ਹੈ ਨਾਲੀ ਦੇ ਪੁਲ ਤੇ। ਇੱਧਰ ਚਾਹ ਦਾ ਲੰਗਰ ਲਾਇਆ ਹੋਇਆ ਵੀਰਾਂ ਨੇ, ਸੇਵਾਦਾਰਾਂ ਵਾਸਤੇ ਰੋਟੀ ਪਾਣੀ ਦਾ ਲੰਗਰ ਚੱਲ ਰਿਹਾ ਬਾਈ। ਜੇ ਕਿਸੇ ਹੋਰ ਨੇ ਸੇਵਾ ਕਰਨੀ ਹੋਵੇ ਤੇ ਕਰ ਸਕਦਾ ਨਾਲੀ ਪੁਲ ਤੇ।
ਹੁਣ ਤਾਂ ਲੱਗ ਜਾਏਗਾ ਕੰਮ ਨੇੜੇ ਹੁਣ ਤਾਂ।
ਇਹ ਤਾਂ ਨਾਲੀ ਦੇ ਬਈ ਤਾਜ਼ਾ ਹਾਲਾਤ ਹੈ, ਪਾਣੀ ਤੁਸੀਂ ਦੇਖ ਸਕਦੇ ਹੋ ਉੱਤੋਂ ਤੱਕ ਭਰੀ ਹੋਈ ਹੈ ਫੁੱਲ। ਤੇ ਉਧਰ ਬਾਈ ਹੋਰਾਂ ਨੇ ਜਿਹੜਾ ਸਾਹਮਣੇ ਤੁਹਾਨੂੰ ਦਿਖਾਉਣੇ ਤੰਬੂ ਲਾ ਰੱਖਿਆ ਬਾਈ, ਤਾਂ ਕਿ ਰਾਤ ਨੂੰ ਪਾਣੀ ਚੜੇ ਤਾਂ ਪਿੰਡਾਂ ਦੀ ਸੁਰੱਖਿਆ ਵਾਸਤੇ ਮੈਸੇਜ ਦਿੱਤਾ ਜਾ ਸਕੇ। ਇਸ ਤੋਂ ਥੋੜਾ ਅੱਗੇ ਜਾ ਕੇ ਅੱਧਾ ਕਿਲੋਮੀਟਰ ਤੇ ਪਾਣੀ ਟੁੱਟਿਆ ਹੋਇਆ ਹੈ ਤੇ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਦੋ ਕਿਲੋਮੀਟਰ ਦਾ ਪਾੜ ਪਿਆ ਹੋਇਆ ਬਈ ਨਾਲੀ ਤੇ। ਪਨਿਹਾਰੀ ਜਿਹੜਾ ਸਰਕਾਰੀ ਪੁਲ ਬਣ ਰਿਹਾ, ਸਰਕਾਰੀ ਪੁਲ ਤੋਂ ਅੱਗੇ ਜਾ ਕੇ ਦੋ ਕਿਲੋਮੀਟਰ ਦਾ ਪਾੜ ਪਿਆ ਹੋਇਆ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇੱਥੇ ਵੱਧ ਤੋਂ ਵੱਧ ਪਹੁੰਚੋ ਤੇ ਜਿਹੜਾ ਪਾੜ ਪਿਆ ਹੋਇਆ ਪਾਣੀ ਕਾਰਨ ਤੇ ਉਹਨੂੰ ਬਣਵਾਓ ਭਾਈ। ਸਾਹਮਣੇ ਗੱਟੇ ਭਰ ਕੇ ਰੱਖੇ ਹੋਏ ਆ ਸੰਗਤਾਂ ਨੇ ਤਾਂ ਕਿ ਪਾਣੀ ਤੇ ਠੱਲ ਪਾਏ ਸਕਣ। ਇੱਥੋਂ ਵੀ ਟੁੱਟ ਗਈ ਸੀ ਥੋੜ੍ਹੀ ਜਿਹੀ ਨਾਲੀ ਤੇ ਹੁਣ ਠੀਕ ਹੈ ਕੁਛ ਲਗਭਗ। ਤੇ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਜੀ ਅੱਜ ਦਾ ਹਾਲ ਨਾਲੀ ਦਾ। ਸਾਰੇ ਵਲੌਗ ਦੇਖੋ ਤੇ ਵੱਧ ਤੋਂ ਵੱਧ ਸ਼ੇਅਰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰੋ। ਤੇ ਬਾਈ ਜਿੰਨੀ ਵੀ ਸਹਾਇਤਾ ਹੋ ਸਕਦੀ ਹੈ ਕਿਸੇ ਤੋਂ ਲੰਗਰ ਦੀ, ਪਾਣੀ ਦੀ, ਸਾਧਨਾਂ ਦੀ, ਟਰੈਕਟਰ ਟਰਾਲੀਆਂ ਦੀ, ਮਿੱਟੀ ਦੀ, ਤੇ ਜ਼ਰੂਰ ਪਹੁੰਚੋ ਸੰਗਤ ਪਿੰਡਾਂ 'ਚੋਂ। ਜਿੰਨੇ ਵੀ ਪਿੰਡਾਂ ਦੀ ਸੰਗਤ ਸੁਣ ਰਹੀ ਹੈ, ਪਨਿਆ ਪਨਿਹਾਰੀ ਦੇ ਨੇੜੇ ਨਾਗੋਕੀ ਕੋਲ ਭਾਈ ਨਾਲੀ ਟੁੱਟ ਚੁੱਕੀ ਹੈ ਤੇ ਬਹੁਤ ਜ਼ਿਆਦਾ ਬੁਰਾ ਹਾਲ ਹੈ। ਤੇ ਸੰਗਤਾਂ ਵੱਧ ਤੋਂ ਵੱਧ ਪਹੁੰਚੋ। ਸੰਗਤਾਂ ਲੱਗੀਆਂ ਵੀ ਹੋਈਆਂ ਕੱਲ੍ਹ ਰਾਤ ਢਾਈ ਵਜੇ ਦੀਆਂ, ਪਰ ਪਾਣੀ ਬਹੁਤ ਜ਼ਿਆਦਾ ਹੋਣ ਕਾਰਨ ਹਜੇ ਬੰਨ ਬੰਨਿਆ ਨਹੀਂ ਗਿਆ, ਕਿਉਂਕਿ ਪਾਣੀ ਦਾ ਸਤਰ ਹੈ ਭਾਈ ਜਿਹੜਾ ਉਹ ਬਹੁਤ ਜ਼ਿਆਦਾ ਚੜ੍ਹ ਰਿਹਾ, ਬਹੁਤ ਹੀ ਜ਼ਿਆਦਾ ਚੜ੍ਹਿਆ ਹੋਇਆ, ਘੱਟ ਹੋਣ ਦਾ ਨਾਂ ਨਹੀਂ ਲੈ ਰਿਹਾ ਪਾਣੀ, ਕਿਉਂਕਿ ਪਿੱਛੇ ਬਰਸਾਤ ਬਹੁਤ ਜ਼ਿਆਦਾ ਹੋ ਰਹੀ ਹੈ। ਬਰਸਾਤ ਬਹੁਤ ਜ਼ਿਆਦਾ ਹੋਣ ਕਾਰਨ ਹੀ ਪਾਣੀ ਦਾ ਜਿਹੜਾ ਸਤਰ ਹੈ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ, ਇਹ ਡਾਊਨ ਹੋਣ ਦਾ ਨਾਮ ਨਹੀਂ ਲੈ ਰਿਹਾ। ਤੇ ਇੱਧਰੋਂ ਸੰਗਤਾਂ ਬੰਨ ਦੇ ਉੱਤੋਂ ਸੇਵਾ ਕਰਕੇ ਆ ਰਹੀਆਂ। ਸਾਹਮਣੇ ਵੀਰ ਪਹਿਰਾ ਲਾ ਕੇ ਬੈਠੇ ਹੋਏ ਆ ਬੰਨ ਦੇ ਉੱਤੇ ਦੂਜੀ ਸਾਈਡ, ਉਹਨਾਂ ਨਾਲ ਵੀ ਆਪਾਂ ਜਾ ਕੇ ਤੁਹਾਨੂੰ ਗੱਲਬਾਤ ਕਰਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਤੁਸੀਂ ਨਾਲੀ ਦਾ ਸਤਾਰਾ ਭਾਈ ਅੱਜ ਦੇਖ ਸਕਦੇ ਹੋ, ਪਾਣੀ ਦਾ ਬਹੁਤ ਵਧਿਆ ਹੋਇਆ। ਆਪਾਂ ਉੱਥੋਂ ਵੀ ਲਾਈਵ ਰਿਕਾਰਡਿੰਗ ਕਰਕੇ ਲੈ ਕੇ ਆਏ ਹਾਂ, ਕਿਉਂਕਿ ਉੱਥੇ ਭੀੜ ਬਹੁਤ ਜ਼ਿਆਦਾ ਸੀ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਪਿੱਛੇ ਰੁਕ ਕੇ ਤੇ ਹੁਣ ਤੁਹਾਨੂੰ ਨਾਲੀ ਦਾ ਹਾਲ ਦਿਖਾ ਰਹੇ ਹਾਂ। ਪੂਰੇ ਭਾਈ ਦੇਖ ਸਕਦੇ ਹੋ ਤੁਸੀਂ।
ਤੇ ਵਾਹਿਗੁਰੂ ਅੱਗੇ ਅਰਦਾਸਾਂ ਕਰੋ ਕਿ ਜਲਦੀ ਤੋਂ ਜਲਦੀ ਇਹ ਪਾਣੀ ਹੈ ਜਿਹੜਾ ਪਾਣੀ ਦਾ ਸਤਰ ਹੈ ਇਹ ਘੱਟ ਜੇ ਤੇ ਲੋਕਾਂ ਨੂੰ ਰਾਹਤ ਮਿਲ ਸਕੇ, ਕਿਉਂਕਿ ਰੋ ਲੋਕ ਪਰਸੋਂ ਦੇ ਇੱਥੇ ਲੱਗੇ ਹੋਏ ਹੈ ਬੰਨ ਬੰਨਣ ਵਾਸਤੇ। ਤੇ ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅੱਗੇ ਤੁਸੀਂ ਬਲੌਗ ਦੇਖਦੇ ਰਹੋ, ਆਪਾਂ ਪੁਲ 'ਤੇ ਵੀ ਜਾ ਕੇ ਪਾਣੀ ਦਾ ਦਿਖਾਉਂਦੇ ਹਾਂ ਤੁਹਾਨੂੰ ਕੀ ਹਾਲ ਚਾਲ ਹੈ। ਆਹ ਬਾਈ ਪਹਿਲਾਂ ਪਿੰਡ ਵਾਲੇ ਵੱਲੋਂ ਬਣਾਇਆ ਹੋਇਆ ਸੀਗਾ ਪੁਲ ਪਨਿਹਾਰੀ 'ਤੇ, ਇਹ ਪੁਲ ਹੁਣ ਐਕਸਪਾਇਰ ਹੀ ਹੋ ਗਿਆ ਮੰਨ ਕੇ ਚੱਲੋ, ਕਿਉਂਕਿ ਸਰਕਾਰੀ ਪੁਲ ਬਣ ਰਿਹਾ ਨਾ। ਤੇ ਪਾਣੀ ਦਾ ਸਤਰ ਦਿਖਾਉਣ ਵਾਸਤੇ ਇਹ ਪੁਲ ਮੈਂ ਤੁਹਾਨੂੰ ਦਿਖਾ ਰਿਹਾ ਵੀ ਪਾਣੀ ਦੇਖੋ ਪੁਲ ਦੇ ਬਿਲਕੁਲ ਨਾਲ ਲੱਗਣ ਵਾਲਾ ਹੈ, ਰਾਤੋਂ ਰਾਤ ਵੱਧ ਰਿਹਾ ਪਾਣੀ, ਬਿਲਕੁਲ ਵੀ ਨਹੀਂ ਘਟਿਆ। ਤੇ ਨਾਲੀ ਪੁਲ ਦੇ ਉੱਤੋਂ ਦੀ ਤਾਜ਼ਾ ਅਪਡੇਟ ਹੈ ਬਾਈ ਹੁਣ ਦੀ, ਪਾਣੀ ਤੁਸੀਂ ਦੇਖ ਸਕਦੇ ਹੋ ਜਮਾਂ ਕਿਨਾਰਿਆਂ ਤੱਕ ਹੈ ਤੇ ਟੁੱਟੀ ਹੋਈ ਹੈ ਅੱਗੇ ਨਾਲੀ ਸਾਹਮਣੇ ਆਪਾਂ ਜਿੱਧਰ ਦਿਖਾ ਰਹੇ ਹਾਂ, ਮੋਟਰਸਾਈਕਲ ਵੀ ਜਾ ਰਹੇ ਹੈ। ਘੱਟੋ ਘੱਟ ਵੀ ਜ਼ਿਆਦਾ ਨਹੀਂ ਆਪਾਂ ਕਹਿ ਕਹਿ ਸਕਦੇ ਤਾਂ ਦੋ ਕਿਲੋਮੀਟਰ ਦਾ ਪਾੜ ਪਿਆ ਹੋਇਆ ਬਾਈ। ਵੱਧ ਤੋਂ ਵੱਧ ਸੰਗਤਾਂ ਪਹੁੰਚੋ ਤੇ ਸੇਵਾ ਕਰਵਾਓ। ਇੱਧਰ ਬਾਈ ਹੋਈ ਟਰੈਕਟਰ ਲੈ ਕੇ ਆਏ ਆ, ਆ ਬਾਈ ਸੰਗਤ ਵਾਸਤੇ ਬਾਥਰੂਮ ਦੀ ਵਿਵਸਥਾ ਕਰ ਰਹੇ ਆ, ਸਾਹਮਣੇ ਬਾਥਰੂਮ ਬਣਾ ਰਹੇ ਇੱਥੇ ਕਿ ਲੇਡੀ ਨੂੰ ਕੋਈ ਦਿੱਕਤ ਨਾ ਆਵੇ। ਤੇ ਨਾਲੀ ਦਾ ਪ੍ਰਭਾਵ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਸੰਗਤ ਇੱਥੇ ਪਹੁੰਚੋ ਬਾਈ। ਪਨਿਹਾਰੀ ਜਿਹੜਾ ਮੇਨ ਪੁਲ ਬਣਿਆ ਉਸ ਤੋਂ ਅੱਗੇ ਜਾ ਕੇ ਨਾਗੂ ਵਾਲੀ ਸਾਈਡ 'ਤੇ ਬੰਨ ਟੁੱਟਿਆ ਹੋਇਆ। ਜਿੱਦਾਂ ਦੀ ਵੀ ਲੋਕ ਸੇਵਾ ਕਰ ਸਕਦੇ ਆ ਵੀਰੇ, ਬਹੁਤ ਤੋਂ ਜ਼ਿਆਦਾ ਤੋਂ ਜ਼ਿਆਦਾ ਸੰਗਤ ਪਹੁੰਚੋ। ਆਪਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਇੱਥੋਂ, ਬਹੁਤ ਜ਼ਿਆਦਾ ਸੰਗਤ ਆਈ ਵੀ ਹੋਈ ਹੈ ਤੇ ਪਹੁੰਚੋ ਕਿਉਂਕਿ ਸੰਗਤ ਥੱਕ ਚੁੱਕੀ ਹੈ। ਸੰਗਤ ਕੱਲ੍ਹ ਰਾਤ ਤੋਂ ਲੱਗੀ ਹੋਈ ਹੈ ਇੱਥੇ ਸੇਵਾ ਕਰਨ। ਬਾਈ ਹੋਰਾਂ ਦਾ ਵਿਊ ਲੈ ਲਈਏ ਆਪਾਂ। ਬਾਈ ਬਾਥਰੂਮ ਬਣਾ ਰਹੇ ਹੈ, ਬਾਥਰੂਮ ਦੀ ਵਿਵਸਥਾ ਕਰ ਰਹੇ ਆ ਲੇਡੀਜ਼ ਵਾਸਤੇ। ਸੰਗਤ ਤੁਸੀਂ ਦੇਖ ਰਹੇ ਹੋ ਆ ਰਹੀ ਹੈ ਸਾਹਮਣੇ ਸੇਵਾ ਕਰਨ ਵਾਸਤੇ, ਕੁਛ ਲੋਕ ਜਾ ਰਹੇ ਹੈ ਕਿਉਂਕਿ ਕੱਲ੍ਹ ਰਾਤ ਤੋਂ ਲੱਗੇ ਹੋਏ ਕੰਟੀਨਿਊ ਬਿਨਾਂ ਥੱਕੇ ਹਾਰੇ। ਬਹੁਤ ਸੰਗਤ ਆਈ ਹੋਈ ਹੈ ਬਾਈ, ਭੀੜ ਬਹੁਤ ਜ਼ਿਆਦਾ ਹੈ ਤੇ ਸੰਗਤ ਵੱਧ ਤੋਂ ਵੱਧ ਪਹੁੰਚੋ ਇੱਥੇ ਟਰੈਕਟਰ ਟਰਾਲੀਆਂ ਲੈ ਕੇ। ਤੇ ਜਿੱਦਾਂ ਦੀ ਵੀ ਕੋਈ ਸੇਵਾ ਕਰ ਸਕਦਾ ਮੇਰਾ ਵੀਰ ਭਾਈ, ਉੱਦਾਂ ਦੀ ਹੀ ਸੇਵਾ ਕਰੋ, ਕਿਉਂਕਿ ਨਾਲੀ ਦੇ ਬੰਨ 'ਚ ਪਾੜ ਪਿਆ ਹੋਇਆ ਤੇ ਫਸਲਾਂ ਸਾਹਮਣੇ ਤੁਸੀਂ ਦੇਖ ਰਹੇ ਹੋ ਬਹੁਤ ਜ਼ਿਆਦਾ ਬਰਬਾਦ ਹੋ ਗਈਆਂ। ਚਿੱਟਾ ਚਿੱਟਾ ਜਿਹੜਾ ਤੁਹਾਨੂੰ ਫੋਨ 'ਚ ਦਿਖ ਰਿਹਾ ਇਹ ਪਾਣੀ ਹੈ ਜੀ ਨਾਲੀ ਦਾ। ਨਾਲੀ ਦੇ ਪਾਣੀ ਨਾਲ ਫਸਲਾਂ ਬਹੁਤ ਖਰਾਬ ਹੋ ਗਈਆਂ ਇੱਥੇ। ਪਾਣੀ ਹੈ ਕਿ ਸਾਹਮਣੇ ਸੇਵਾਦਾਰਾਂ ਦੇ ਮੋਟਰਸਾਈਕਲ ਦੇਖ ਸਕਦੇ ਹੋ ਤੁਸੀਂ ਲੱਗੇ ਹੋਏ।
ਹੈਲੋ,
ਸੰਗਤ ਬਾਈ ਸੇਵਾ ਕਰਕੇ ਆ ਕੇ ਇੱਥੇ ਚਾਹ ਬਣਾ ਰਹੇ ਆ, ਚਾਹ ਪੀ ਰਹੇ ਆ। ਚਾਹ ਪੀ ਕੇ ਫੇਰ ਤਰੋ ਤਾਜ਼ਾ ਹੋ ਕੇ ਆਪਦੀ ਸੇਵਾ ਵੱਲ ਵਧ ਰਹੇ ਆ ਸੰਗਤ। ਬਾਈ ਥੋੜ੍ਹੀ ਜਿਹੀ ਰੈਸਟ ਲੈਂਦੇ ਹੋਏ ਸੇਵਾ ਕਰਕੇ ਆਏ ਆ ਵਿਚਾਰੇ।
ਇੱਥੇ ਠੀਕ ਆ, ਉੱਥੇ ਨਾ ਟੋਕਦੇ ਸੀਗੇ ਬੱਚਿਆਂ ਨੂੰ।
ਬਾਈ ਜਿੰਨੇ ਵੀ ਮੇਰੀ ਵੀਡੀਓ ਦੇਖ ਰਹੇ ਆ, ਸਾਰੇ ਮੇਰੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਜ਼ਰੂਰ। ਇਹ ਆਪਾਂ ਵਿਊ ਲੈਣ ਵਾਸਤੇ ਵੀਡੀਓ ਨਹੀਂ ਬਣਾ ਰਹੇ ਬਾਈ, ਇਹ ਵੀਡੀਓ ਆਪਾਂ ਤਾਂ ਬਣਾ ਰਹੇ ਹਾਂ ਸੰਗਤ ਜੀ ਕਿ ਕਿਸੇ ਪਿੰਡਾਂ ਵਾਲਿਆਂ ਦੀ ਸੇਵਾ ਹੋ ਸਕੇ ਤੇ ਆਪਾਂ ਉਹਨਾਂ ਨੂੰ ਕੋਈ ਹੈਲਪ ਕਰ ਸਕੀਏ। ਤੇ ਇੱਥੋਂ ਬੰਨ੍ਹ ਟੁੱਟਿਆ ਹੋਇਆ ਹੈ ਕਰੀਬਨ ਡੇਢ ਦੋ ਕਿਲੋਮੀਟਰ ਅੱਗੇ ਜਾ ਕੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਨਾਲੀ ਦੇ ਮੇਨ ਪੁਲ ਤੇ ਖੜ੍ਹੇ ਹਾਂ। ਤਕਰੀਬਨ ਅੱਜ ਪਾਣੀ ਲੋਕਲ ਬੰਦੇ ਦੱਸ ਰਹੇ ਆ ਵੀ ਕੁਛ ਘਟਿਆ ਹੋਇਆ। ਆਹ ਤੁਹਾਨੂੰ ਸਾਹਮਣੇ ਦਿਖਾਵਾਂਗੇ ਆਪਾਂ, ਜਿਹੜਾ ਤੁਸੀਂ ਪੁਲ ਦੇਖ ਰਹੇ ਹੋ, ਇਹਦੇ ਤੋਂ ਉਤਰਿਆ ਹੋਇਆ ਪਾਣੀ। ਪਿੰਡਾਂ ਦੇ ਲੋਕ ਆ ਰਹੇ ਆ ਗੱਡੀਆਂ ਲੈ ਕੇ ਪਾਣੀ ਦਾ ਮੁਜ਼ਾਹਰਾ ਦੇਖਣ। ਕੁਛ ਆਸ-ਪਾਸ ਦੇ ਕੁਛ ਹਾਲਾਤ ਕੁਛ ਇਸ ਤਰ੍ਹਾਂ ਦੇ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਬਈ ਸਰਕਾਰੀ ਪੁਲ ਦਾ ਕੰਮ ਵੀ ਚੱਲ ਰਿਹਾ ਨਾਲੀ ਦੇ ਉੱਤੇ, ਜੋ ਕਿ ਪੂਰਾ ਹੋਣ ਵਾਲਾ ਹੈ। ਫਿਰ ਆਉਣ ਜਾਣ ਵਾਲੀਆਂ ਸੰਗਤਾਂ ਨੂੰ ਕਈ ਪਿੰਡਾਂ ਨਾਲ ਕਨੈਕਟ ਹੋ ਜਾਣਗੀਆਂ ਤੇ ਕੋਈ ਪ੍ਰੋਬਲਮ ਨਹੀਂ ਰਹੂਗੀ। ਤੇ ਇੱਧਰ ਤੁਸੀਂ ਦੇਖੋ ਕਿੱਦਾਂ ਛਪੈਦੇ ਡਿੱਗੇ ਹੋਏ ਆ ਬਈ ਪਾਣੀ ਦੇ ਵਹਾਅ ਨਾਲ। ਪਾਣੀ ਬਹੁਤ ਜ਼ਿਆਦਾ ਨਾਲੀ ਦੇ ਵਿੱਚ ਨੱਕੋ ਨੱਕ ਭਰੀ ਹੋਈ ਹੈ, ਲੋਕਾਂ ਦੀਆਂ ਜਾਨਾਂ ਨੂੰ ਖਤਰਾ ਹੈ। ਕੱਲ੍ਹ ਨਾਲੀ ਟੁੱਟ ਗਈ ਸੀ ਤੇ ਇੱਥੇ ਬੰਨ੍ਹ ਲਾਇਆ ਸੀ ਬਾਈ ਹੋਰਾਂ ਨੇ। ਅੱਗੇ ਦੋ ਢਾਈ ਕਿਲੋਮੀਟਰ ਬੰਨ੍ਹ ਲਾਉਣ ਲੱਗੇ ਹੋਏ ਆ ਤੇ ਉਹ ਵੀ ਤੁਹਾਨੂੰ ਜਾ ਕੇ ਦਿਖਾਉਂਦੇ ਆ। ਬਲੌਗ ਪੂਰਾ ਦੇਖਦੇ ਰਹੋ, ਅੱਗੇ ਜਾ ਕੇ ਆਪਾਂ ਲਾਈਵ ਵੀ ਹੋਵਾਂਗੇ, ਦਿਖਾਵਾਂਗੇ ਕਿ ਸੰਗਤਾਂ ਕਿਵੇਂ ਸੇਵਾ ਦੇ ਵਿੱਚ ਜੁਟੀਆਂ ਹੋਈਆਂ। ਤੇ ਸਾਰੀਆਂ ਸੰਗਤਾਂ ਨੇ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ, ਜੋ ਕਿ ਸੰਗਤਾਂ ਦੀ ਸਪੋਰਟ ਹੋ ਸਕੇ। ਤੇ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੇ ਵੀ ਮੇਰਾ ਬਲੌਗ ਦੇਖ ਰਹੇ ਆ ਭਾਈ ਪਨਿਹਾਰੀ ਨਾਲੀ ਪੁਲ 'ਤੇ ਜ਼ਰੂਰ ਪਹੁੰਚੋ, ਕਿਉਂਕਿ ਇੱਥੇ ਬੰਨ੍ਹ ਟੁੱਟਿਆ ਹੋਇਆ ਹੈ, ਕਰੀਬਨ ਦੋ ਤੋਂ ਤਿੰਨ ਕਿਲੋਮੀਟਰ ਦਾ ਪਾੜ ਪਿਆ ਹੋਇਆ। ਜਿੰਨਾ ਵੀ ਸੰਗਤਾਂ ਕੋਲੇ ਰੱਬ ਨੇ ਦਿੱਤੀਆਂ ਹੋਈਆਂ ਦਾਤਾਂ, ਟਰੈਕਟਰ ਟਰਾਲੀਆਂ ਲੈ ਕੇ ਤੇ ਮਿੱਟੀ ਦਾ ਪ੍ਰਬੰਧ ਹੈ, ਉਹ ਸਪੋਰਟ ਜ਼ਰੂਰ ਕਰਨ।